ਲੇਕਿਨ ਗੱਡੀ ਜਿਹੜੀ ਆ ਉਹ ਕਿਹਨਾਂ ਕਾਰਨਾਂ ਕਰਕੇ ਅੱਗ ਲੱਗੀ ਆ? ਕੋਈ ਸਿਲੰਡਰ ਵਾਲੀ ਗੱਡੀ ਸੀ, ਵਿੱਚ ਸਿਲੰਡਰ ਸੀਗਾ। ਜਿਵੇਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿ ਇਹ ਤਸਵੀਰਾਂ ਜਿਹੜੀਆਂ ਦੀਨਾਨਗਰ ਤੋਂ ਤਾਰਾਗੜ੍ਹ ਨੂੰ ਜਾਣ ਵਾਲੇ ਰਸਤੇ ਦੀਆਂ, ਔਰ ਗੱਡੀ ਲੂਹ ਲੂਹ ਕਰਕੇ ਸੜ ਰਹੀ ਹੈ। ਔਰ ਫਾਇਰ ਬ੍ਰਿਗੇਡ ਦੀ ਗੱਲ ਕਰੀਏ, ਅਜੇ ਤੱਕ ਕੋਈ ਵੀ ਫਾਇਰ ਬ੍ਰਿਗੇਡ ਇੱਥੇ ਨਹੀਂ ਪਹੁੰਚੀ। ਆ ਤਸਵੀਰਾਂ ਵੇਖ ਸਕਦੇ ਹੋ, ਸਾਰੀ ਗੱਡੀ ਟੋਟਲ ਜਲ ਗਈ ਆ, ਰਾਖ ਹੋ ਗਈ ਆ ਔਰ ਕੋਈ ਫਾਇਰ ਬ੍ਰਿਗੇਡ ਅਜੇ ਇੱਥੇ ਨਹੀਂ ਪਹੁੰਚੀ। ਆ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੂਸਰੀ ਤਰਫ ਹੋ ਕੇ ਵੀ ਤਸਵੀਰਾਂ ਵਿਖਾਈਆਂ ਜਾਣ। ਸਕੂਲਾਂ ਦੀਆਂ ਗੱਡੀਆਂ ਇਹ ਵੀ ਕੋਲੋਂ ਦੀ ਗੁਜ਼ਰ ਰਹੀਆਂ, ਬੱਸਾਂ ਵੀ ਗੁਜ਼ਰ ਰਹੀਆਂ ਔਰ ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਵੇਖ ਸਕਦੇ ਹੋ ਕਿ ਗਰਮੀ ਕਿੰਨੀ ਹੈ ਔਰ ਗੱਡੀ ਲੂਹ ਲੂਹ ਕਰਕੇ ਸੜ ਰਹੀ ਹੈ। ਆ ਤਸਵੀਰਾਂ ਵੇਖੋ ਤੁਸੀਂ। ਔਰ ਕਾਰਨ ਕੀ ਬਣਿਆ, ਮਾਲਕ ਕੌਣ ਹੈ ਗੱਡੀ ਦਾ, ਕੋਈ ਪਤਾ ਨਹੀਂ ਚੱਲਿਆ ਜੇ ਕਿ ਗੱਡੀ ਦਾ ਮਾਲਕ ਕੌਣ ਹੈ। ਲੇਕਿਨ ਗੱਡੀ ਜਿਹੜੀ ਆ ਉਹ ਪੂਰੀ ਸੜ ਗਈ ਆ। ਗੱਡੀ ਜਿਹੜੀ ਇਹ ਸੈਂਟਰੋ ਗੱਡੀ ਲੱਗਦੀ ਆ ਔਰ ਦੀਨਾਨਗਰ ਤੋਂ ਜਦੋਂ ਤੁਸੀਂ ਤਾਰਾਗੜ੍ਹ ਨੂੰ ਜਾਂਦੇ ਹੋ ਤਾਂ ਪੁਲ ਦੇ ਉੱਤੋਂ ਗੱਡੀ ਦੀ ਜੋ ਕੰਡੀਸ਼ਨ ਹੈ ਇਸ ਮੁਤਾਬਕ ਇਹ ਤਾਰਾਗੜ੍ਹ ਤੋਂ ਆ ਰਹੀ ਹੈ ਔਰ ਇਹਦਾ ਜਿਹੜਾ ਮੂੰਹ ਹੈ ਉਹ ਦੀਨਾਨਗਰ ਵੱਲ ਨੂੰ ਹੈ ਔਰ ਕੌਣ ਇਸ ਦਾ ਮਾਲਕ ਹੈ, ਇਹਦੇ ਕੋਈ ਗੱਲਬਾਤ ਨਹੀਂ ਹੋ ਸਕੀ। ਔਰ ਤਸਵੀਰਾਂ ਤੁਸੀਂ ਬਾਰ-ਬਾਰ ਵੇਖ ਸਕਦੇ ਹੋ ਕਿ ਇਹ ਗੱਡੀ ਜਿਹੜੀ ਹੈ ਇਸ ਵੇਲੇ ਪੂਰੀ ਲੂਹ ਲੂਹ ਕਰਕੇ ਜਲ ਗਈ ਆ। ਅਜੇ ਫਾਇਰ ਬ੍ਰਿਗੇਡ ਇੱਥੇ ਨਹੀਂ ਪਹੁੰਚੀ। ਹੋ ਸਕਦਾ ਕਿਸੇ ਨੇ ਕਾਲ ਕੀਤੀ ਹੋਏ, ਸਾਨੂੰ ਅਜੇ ਕੋਈ ਮਿਲਿਆ ਨਹੀਂ ਹੈ। ਲੇਕਿਨ ਗੱਡੀ ਜਿਹੜੀ ਆ ਪੂਰੀ ਤਰ੍ਹਾਂ ਸੜ ਗਈ ਆ ਔਰ ਪੂਰੀ ਤਰ੍ਹਾਂ ਗੱਡੀ ਦੇ ਵਿੱਚੋਂ ਧਮਾਕੇ ਵੀ ਹੋਏ ਆ। ਸੁਣਨ ਚ ਆਇਆ ਕਿ ਇਸ ਦੇ ਵਿੱਚ ਲੱਗਦਾ ਕਿ ਕੋਈ ਸਿਲੰਡਰ ਵਾਲੀ ਗੱਡੀ ਸੀ, ਜਿਵੇਂ ਕਿ ਕਿਸੇ ਨੇ ਸਿਲੰਡਰ ਰੱਖਿਆ ਹੁੰਦਾ, ਗੱਡੀ ਗੈਸ ਤੇ ਹੁੰਦੀ ਆ, ਉਹ ਸਿਲੰਡਰ ਵੀ ਫਟ ਗਿਆ। ਤੇ ਜੇ ਤਸਵੀਰਾਂ ਦੱਸੀਏ ਤਾਂ ਲਾਗੇ ਨਹੀਂ ਜਾ ਸਕਦੇ ਕਿਉਂਕਿ ਅੱਗ ਬਹੁਤ ਜ਼ਿਆਦਾ, ਸੇਕ ਜ਼ਿਆਦਾ ਹੈ। ਔਰ ਇਹ ਤਸਵੀਰਾਂ ਤੁਹਾਨੂੰ ਤਾਰਾਗੜ੍ਹ ਨੂੰ ਜਾਣ ਵਾਲੇ ਰਸਤੇ ਦੀਆਂ ਵਿਖਾ ਰਹੇ ਹਾਂ, ਜੋ ਦੀਨਾਨਗਰ ਤੋਂ ਰਸਤਾ ਹੈ। ਔਰ ਵੇਖ ਸਕਦੇ ਹੋ ਤੁਸੀਂ, ਅਸੀਂ ਰਾਹਗੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਲੋ ਚੱਲੋ, ਥੋੜਾ ਬਚ ਬਚਾ ਕੇ ਚੱਲੋ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਬਹੁਤ ਇਸ ਵੇਲੇ ਹੈਵੀ ਤਸਵੀਰਾਂ ਨੇ, ਬਹੁਤ ਜ਼ਿਆਦਾ ਸੇਕ ਹੈ, ਧੂੰਆਂ ਜ਼ਿਆਦਾ ਹੈ, ਪ੍ਰਦੂਸ਼ਣ ਜ਼ਿਆਦਾ ਹੈ। ਔਰ ਵੇਖ ਸਕਦੇ ਹੋ ਤੁਸੀਂ ਕਿਵੇਂ ਗੱਡੀ ਚੱਲ ਰਹੀ ਹੈ ਔਰ ਸੈਂਟਰੋ ਗੱਡੀ ਲੱਗ ਰਹੀ ਹੈ, ਸੈਂਟਰੋ ਗੱਡੀ। ਔਰ ਮਾਲਕ ਕੌਣ ਹੈ ਉਹ ਵੀ ਪਤਾ ਕਰਦੇ ਹਾਂ। ਇੱਥੇ ਉਹ ਪਰਿਵਾਰ ਵੀ ਖੜੇ ਆ ਜਿਨ੍ਹਾਂ ਦੀ ਗੱਡੀ ਜਿਹੜੀ ਹੈ ਉਹ ਜਲ ਗਈ ਆ ਔਰ ਗੱਲ ਕਰਦੇ ਆ ਭਰਾ ਦੇ ਨਾਲ ਕਿ ਕੀ ਹਾਦਸਾ ਵਾਪਰਿਆ, ਕਿਵੇਂ ਇਹ ਘਟਨਾ ਵਾਪਰੀ ਹੈ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਬਸ ਕੁਛ ਨਹੀਂ, ਉਹ ਅੱਗੋਂ ਮੈਨੂੰ ਐਦਾਂ ਲੱਗਾ ਜਿੱਦਾਂ ਧੂੰਆਂ ਜਿਹਾ ਆਇਆ ਤੇ ਮੈਂ ਗੱਡੀ ਰੋਕੀ ਆ। ਗੱਡੀ ਰੋਕ ਕੇ ਚੈੱਕ ਕੀਤਾ ਤਾਂ ਅੱਗ ਲੱਗੀ ਹੋਈ ਸੀ, ਫਿਰ ਮੈਂ ਪਰਿਵਾਰ ਨੂੰ ਬਾਹਰ ਕੱਢ ਲਿਆ।
ਅੱਛਾ, ਚਲਦੀ ਤੋਂ ਤੁਹਾਨੂੰ ਮਹਿਸੂਸ ਹੋ ਗਿਆ ਸੀ ਕਿ ਜਿੱਦਾਂ ਅੱਗ ਲੱਗ ਗਈ ਆ?
ਮਤਲਬ ਉਹ ਲੱਗ ਰਿਹਾ ਸੀ ਕਿ ਸਮੈਲ ਆਈ ਹੈ।
ਸਮੈਲ ਆਈ ਆ। ਤੇ ਗੱਡੀ ਦੇ ਵਿੱਚ ਸਿਲੰਡਰ ਸੀਗਾ ਜਾਂ ਕਿਵੇਂ?
ਸੀਐਨਜੀ ਹੈ ਜੀ ਗੱਡੀ।
ਸੀਐਨਜੀ ਗੱਡੀ ਆ।
ਪਰ ਮੈਂ ਸਿਲੰਡਰ ਬੰਦ ਕਰਤਾ।
ਅੱਛਾ, ਹੁਣ ਸਿਲੰਡਰ ਹੁਣ ਬੰਦ ਕੀਤਾ ਕਿ ਪਹਿਲਾਂ ਤੋਂ ਸਿਰਫ ਪੈਟਰੋਲ ਤੇ?
ਜਿਸ ਵੇਲੇ ਪਤਾ ਲੱਗਾ ਉਸ ਵੇਲੇ ਬੰਦ ਕੀਤਾ, ਸਮਾਨ ਕੱਢਿਆ। ਮਤਲਬ ਉਹ ਥੋੜੀ ਸੀ ਅੱਗ ਮਾੜੀ ਜੀ ਸੀਗੀ।
ਮਾੜੀ ਸੀਗੀ, ਤੁਸੀਂ ਆਪਣਾ ਪਰਿਵਾਰ ਵੀ ਬਾਹਰ ਕੱਢ ਲਿਆ ਤੇ ਸਮਾਨ ਵੀ ਕੱਢ ਲਿਆ ਤੇ ਬਾਅਦ ਵਿੱਚ ਅੱਗ ਵੱਧਦੀ ਗਈ।
ਹਾਂ, ਬਾਅਦ ਚ ਅੱਗ ਵੱਧ ਗਈ, ਉਹ ਫਿਰ ਕੰਟਰੋਲ ਨਹੀਂ ਹੋਈ, ਸਾਡੇ ਕੋਲ ਕੋਈ ਸਾਧਨ ਨਹੀਂ ਸੀਗਾ।
ਅੱਛਾ, ਤੁਹਾਡੇ ਕੋਲ ਉਹ ਵਿੱਚ ਨਹੀਂ ਹੋਣਾ ਨਾ ਸੇਫਟੀ ਵਾਲਾ।
ਹਾਂ।
ਤੇ ਹੁਣ ਤੁਸੀਂ ਕੀ ਵੇਖਦੇ ਹੋ ਕਿ ਜੇ ਫਾਇਰ ਬ੍ਰਿਗੇਡ ਆ ਜਾਂਦੀ ਆ ਤੇ ਕੋਈ ਬਚਾਅ ਹੋ ਸਕਦਾ ਜਾਂ ਜਲ ਗਈ ਸਾਰੀ?
ਹੁਣ ਤਾਂ ਚਲੋ ਖਤਮ ਹੀ ਹੈ, ਕੋਈ ਗੱਲ ਨਹੀਂ।
ਖਤਮ ਹੋ ਗਈ ਗੱਡੀ।
ਉਹ ਵੀ ਇੰਨੀ ਜਲਦੀ ਕਿੱਦਾਂ ਆ ਜਾਣਗੇ?
ਤੁਸੀਂ ਇੱਧਰ ਲੋਕਲ ਦੇ ਰਹਿਣ ਵਾਲੇ ਹੋ ਕਿ ਜਾਂ ਬਾਹਰ?
ਨਹੀਂ, ਮੈਂ ਬਾਹਰੋਂ।
ਅੱਛਾ, ਤੇ ਹੁਣ ਇਹਦੇ ਵਿੱਚ ਜੇ ਗੱਲ ਕਰੀਏ, ਹੋਰ ਵੀ ਤੁਹਾਡਾ ਕੋਈ ਸਮਾਨ ਕੀਮਤੀ ਵਿੱਚ ਹੈਗਾ ਜਾਂ ਸਾਰਾ ਕੱਢ ਲਿਆ ਸੀ?
ਇਸ ਵੇਲੇ ਕੁਛ ਨਹੀਂ ਹੈਗਾ, ਕੱਢ ਲਿਆ।
ਗੱਲ ਕਰੀਏ ਤਾਂ ਪਰਿਵਾਰ ਦੇ ਜੀ ਸਨ ਵਿੱਚ ਔਰ ਉਹਨਾਂ ਦਾ ਬਚਾਅ ਹੋ ਗਿਆ, ਕਿਉਂਕਿ ਗੱਡੀ ਦੀ ਉਹ ਦੱਸਦੇ ਆ ਕਿ ਸਾਨੂੰ ਸਮੈਲ ਆਈ ਆ, ਜਿਵੇਂ ਕੋਈ ਜਲ ਰਿਹਾ। ਆਪਾਂ ਗੱਡੀ ਰੋਕ ਲਈ ਆ, ਗੱਡੀ ਰੋਕ ਕੇ ਵੇਖਿਆ ਤਾਂ ਸਮੈਲ ਆਈ ਆ। ਇਹਨਾਂ ਨੇ ਗੱਡੀ ਰੋਕ ਕੇ ਪਤਾ ਕੀਤਾ ਤੇ ਵਿੱਚ ਅੱਗ ਲੱਗਦੀ ਨਜ਼ਰ ਆਈ ਆ। ਇਸ ਕਰਕੇ ਇਹਨਾਂ ਨੇ ਬੰਦ ਕਰ ਦਿੱਤੀ ਗੱਡੀ ਔਰ ਸਾਰੇ ਪਰਿਵਾਰ ਨੇ ਆਪਣਾ ਸਮਾਨ ਵੀ ਵਿੱਚੋਂ ਕੱਢ ਲਿਆ। ਲੇਕਿਨ ਗੱਡੀ ਜਿਹੜੀ ਆ, ਗੱਡੀ ਦਾ ਸਿਰਫ ਨੁਕਸਾਨ ਹੋਇਆ। ਪਰਮਾਤਮਾ ਕਰੇ ਕਿ ਜਿਹੜਾ ਜੀਆਂ ਦਾ ਉਹ ਬੜੀ ਕਿਰਪਾ ਰਹੀ ਆ ਕਿ ਪਹਿਲਾਂ ਇਹਨਾਂ ਨੂੰ ਮਹਿਸੂਸ ਹੋ ਗਿਆ ਤੇ ਜੀ ਬਚ ਗਏ ਨੇ, ਕਿਉਂਕਿ ਗੱਡੀਆਂ ਕਈ ਵਾਰੀ ਲੌਕ ਹੋ ਜਾਂਦੀਆਂ, ਕਈ ਵਾਰੀ ਗੱਡੀਆਂ ਲੌਕ ਹੋ ਜਾਂਦੀਆਂ ਨੇ ਜਦੋਂ ਅੱਗ ਲੱਗ ਜਾਂਦੀ ਆ। ਤਾਂ ਚਲੋ ਇਹ ਸ਼ੁਕਰ ਹੋਇਆ ਕਿ ਪੂਰੀ ਤਰ੍ਹਾਂ ਅੱਗ ਨਹੀਂ ਸੀ ਉਸ ਵੇਲੇ ਲੱਗੀ, ਲੇਕਿਨ ਹੁਣ ਦੱਸ ਦਈਏ ਕਿ ਗੱਡੀ ਜਿਹੜੀ ਆ ਪੂਰੀ ਜਲ ਗਈ ਆ। ਪੂਰੀ ਗੱਡੀ ਇਸ ਵੇਲੇ ਇਹਨਾਂ ਦੀ ਜਿਹੜੀ ਆ ਉਹ ਖਤਮ ਹੋ ਗਈ ਆ। ਔਰ 20 ਮਿੰਟ ਦੇ ਲਗਭਗ ਇਹਨਾਂ ਨੂੰ ਹੋ ਗਿਆ ਫੋਨ ਕੀਤੇ ਨੂੰ, ਅਜੇ ਵੀ ਫਾਇਰ ਬ੍ਰਿਗੇਡ ਇੱਥੇ ਨਹੀਂ ਪਹੁੰਚੀ। ਫਾਇਰ ਬ੍ਰਿਗੇਡ ਨੇ ਜਿਹੜਾ ਲੋਕੇਸ਼ਨ ਇਹਨਾਂ ਕੋਲ ਲੈ ਲਈ ਆ, ਲੇਕਿਨ ਅਜੇ ਤੱਕ ਪਹੁੰਚੀ ਨਹੀਂ ਹੈ, ਕਿਉਂਕਿ ਜੇ ਫਾਇਰ ਬ੍ਰਿਗੇਡ ਹੋਰ ਵੀ ਕਈ ਨਾ ਕਈ ਜਗ੍ਹਾ ਤੇ ਗਈ ਹੋਈ ਆ, ਕਿਉਂਕਿ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਵੱਢਾਂ ਨੂੰ ਅੱਗ ਲੱਗ ਰਹੀ ਆ, ਕਿਸਾਨਾਂ ਦੇ ਖੇਤਾਂ ਵਿੱਚ ਅੱਗ ਲੱਗ ਰਹੀ ਆ। ਇਸ ਕਰਕੇ ਫਾਇਰ ਬ੍ਰਿਗੇਡ ਜਲਦੀ ਵਿੱਚ ਇੱਥੇ ਨਹੀਂ ਪਹੁੰਚ ਸਕੀ, ਲੇਕਿਨ ਗੱਡੀ ਜਿਹੜੀ ਆ ਉਹ ਜਲ ਗਈ ਆ। ਤਸਵੀਰਾਂ ਤੁਹਾਨੂੰ ਦੱਸ ਰਿਹਾ ਦੀਨਾਨਗਰ ਦੀਆਂ ਔਰ ਤਾਰਾਗੜ੍ਹ ਨੂੰ ਜਾਣ ਵਾਲੇ ਰੋਡ ਦੀਆਂ, ਔਰ ਪਰਿਵਾਰ ਦਾ ਬਚਾਅ ਹੋ ਗਿਆ। ਤੁਹਾਨੂੰ ਪਹਿਲੀ ਗੱਲ ਦੱਸ ਦਈਏ ਕਿ ਪਰਿਵਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਗੱਡੀ ਦਾ ਜਿਵੇਂ ਹੀ ਇਹਨਾਂ ਨੂੰ ਮਹਿਸੂਸ ਹੋਇਆ ਕਿ ਅੱਗ ਲੱਗੀ ਆ, ਔਰ ਇਹਨਾਂ ਨੇ ਗੱਡੀ ਦੇ ਵਿੱਚੋਂ ਸਮਾਨ ਕੱਢਣਾ ਔਰ ਉਤਰਨਾ ਬਿਹਤਰ ਸਮਝਿਆ ਔਰ ਸਾਰਾ ਪਰਿਵਾਰ ਇੱਕ ਸਾਈਡ ਤੇ ਹੋ ਗਿਆ। ਔਰ ਦੱਸਦੇ ਆ ਕਿ ਅਸੀਂ ਇੱਥੋਂ ਦੇ ਰਹਿਣ ਵਾਲੇ ਨਹੀਂ, ਅਸੀਂ ਬਾਹਰੋਂ ਆਏ ਹਾਂ, ਹੋਰ ਸਟੇਟ ਦੇ ਰਹਿਣ ਵਾਲੇ ਆ ਜਾਂ ਹੋਰ ਜ਼ਿਲ੍ਹੇ ਦੇ। ਔਰ ਇੱਥੋਂ ਗੱਡੀ ਜਿਹੜੀ ਆ ਤਾਰਾਗੜ੍ਹ ਤੋਂ ਆ ਰਹੀ ਸੀ ਔਰ ਆਉਂਦੇ ਆਉਂਦੇ ਰਸਤੇ ਵਿੱਚ ਜਲ ਗਈ ਆ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।